ਪਹਿਲਾਂ ਤੇ ਮੇਰੀ ਭੈਣ ਮੈਨੂੰ ਇਹ ਦੱਸ ਕਿ ਤੇ ਹੁਣ ਕਿਸੇ ਮੁੰਡਿਆਂ ਦੇ ਕੰਟਰੋਲ 'ਚ ਤਾਂ ਨਹੀਂ ਹੈਗੀ?
ਚੱਲੇ ਆ ਜਲੰਧਰੀਏ ਜਾ ਕੇ।
ਆ ਹੈਪੀ ਆ ਤੇਰੀ ਭੈਣ ਚੱਕ ਲਈ ਆ, ਜੇ ਹੈਗਾ ਤੇ ਛਡਾ ਲਾ।
ਵੀਰ ਜੀ, ਮੈਨੂੰ ਉਹਨਾਂ ਦਾ ਹੀ ਫੋਨ ਮੈਸੇਜ ਆਇਆ ਹੋਇਆ ਹੈ।
ਅੱਛਾ।
ਮੈਨੂੰ ਕਹਿੰਦੇ ਵੀਡੀਓ ਬਣਾ ਕੇ ਪਾ ਕੇ ਵੀ ਕਿ ਮਤਲਬ ਸਾਡੀ ਕੋਈ ਏਦਾਂ ਦੀ ਗੱਲ ਨਹੀਂ ਸੀ ਹੈਗੀ, ਉਹ ਸਿਰਫ ਇੱਕ ਬਲੌਗ ਸੀ।
ਅੱਛਾ, ਮੈਨੂੰ ਪਤਾ ਲੱਗ ਗਿਆ ਵਾ ਤੂੰ ਕਿੰਨੇ ਤੁਹਾਡੇ ਜਿਹੜੇ ਗੈਂਗ ਵਾ ਸਾਰਿਆਂ ਦਾ ਪਤਾ ਲੱਗ ਗਿਆ ਮੈਨੂੰ, ਠੀਕ ਹੈ ਜੀ? ਇੱਕ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਹੀ, ਠੀਕ ਆ। ਖਾਲਸੇ ਦੇ ਅੱਗੇ ਕੋਈ ਗੈਂਗ ਨਹੀਂ ਟਿਕਦਾ, ਇੱਕ ਗੱਲ ਤੈਨੂੰ ਦੱਸਦਾ।
ਉਹ ਮਤਲਬ ਖੁੰਦਸਬਾਜ਼ੀ ਕੱਢਣ ਵਾਸਤੇ ਮੇਰੇ ਫੰਕਸ਼ਨ ਤੇ ਪਹੁੰਚ ਗਏ ਸੀ।
ਓਕੇ।
ਫੰਕਸ਼ਨ ਤੇ ਪਹੁੰਚ ਕੇ ਜਿਸ ਤਰ੍ਹਾਂ ਮੈਨੂੰ ਕਿਡ/ਨੈਪ ਕਰ ਲਿਆ, ਮਤਲਬ ਜਿਸ ਤਰ੍ਹਾਂ ਮੈਂ ਬਹੁਤ ਉਸ ਟਾਈਮ ਤੇ ਮੈਨੂੰ ਚਾਰ ਸਾਲ ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਸੀ।
ਓਕੇ।
ਇਹ ਤਾਂ ਫੋਨ ਲਾ ਲਾ, ਠੀਕ ਆ, ਹੁਣ ਹੀ ਲਾ ਜਾਂਦੇ ਫੋਨ ਬਾਬੇ, ਫੋਨ ਲਾ ਲਓ, ਕਹਿ ਦਿਓ ਆਪਣੇ ਭਰਾ ਨੂੰ ਤੂੰ ਲੈ ਜਾ ਮੈਨੂੰ ਛਡਾ ਕੇ।
ਆ ਦੂਜੀ ਗੱਡੀ ਪਿੱਛੇ ਪਿੱਛੇ।
ਜਿਹਨੇ ਜਿਹਨੇ ਵੀਡੀਓ ਵੇਖੀ ਆ, ਹਰ ਔਰਤ ਦੇ ਮਨ 'ਚ ਡਰ ਪਿਆ ਵਾ ਵੀ ਅੱਜ ਕੱਲ੍ਹ ਕੁੜੀਆਂ ਸ਼ਰੇਆਮ ਚੁੱਕ ਕੇ ਤੇ ਵੀਡੀਓ ਬਣਾਉਣ ਡੇ, ਇਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ।
ਲਓ। ਕਹਿ ਦਿਓ ਆਪਣੇ ਭਰਾ ਨੂੰ ਤੂੰ ਲੈ ਜਾ ਮੈਨੂੰ ਛਡਾ ਕੇ।
ਆ ਦੂਜੀ ਗੱਡੀ ਪਿੱਛੇ ਪਿੱਛੇ ਆਉਣ ਡਈ ਆ।
ਲਾ ਲਓ ਬਾਬੇ ਜੀ ਫੋਨ ਲਾਉਣਾ ਤਾਂ ਆਪਣੇ ਭਰਾ ਨੂੰ, ਹੈਪੀ ਨੂੰ ਲਾ ਲਓ, ਘੜੇਲ ਨੂੰ ਲਾ ਲਓ, ਰਿੰਕੂ ਨੂੰ ਲਾ ਲਓ।
ਸਹੀ ਆ। ਤਾਂ ਕੀ ਜਿਹੜਾ ਇਹਦਾ ਮਗਰ ਆਇਆ।
ਮੇਰੀ ਗੱਲ ਸੁਣ ਲਾ, ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਇੱਕ ਇੱਥੋਂ ਆਣ ਕੇ ਮਾਫੀ ਮੰਗ ਲੈ ਤੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲੈ, ਨਹੀਂ ਤੁਹਾਨੂੰ ਮੰਗਾਉਣੀ ਆਉਂਦੀ ਊ। ਧੰਨਵਾਦ ਵੀਰ ਤੇਰਾ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ, ਤੁਸੀਂ ਹੁਣੇ ਇੱਕ ਵੀਡੀਓ ਦੇਖ ਕੇ ਹਟੇ ਜੀ ਕਿ ਕਿੱਦਾਂ ਇੱਕ ਭੈਣ ਨੂੰ ਪੰਜਾਂ ਸੱਤਾਂ ਮੁੰਡਿਆਂ ਵੱਲੋਂ ਕਿਡ/ਨੈਪ ਕਰਕੇ ਤੇ ਇੰਟਰਨੈਟ ਤੇ ਵੀਡੀਓ ਪਾਈ ਗਈ ਕਿ ਜੇ ਕਿਸੇ ਦੀ ਹਿੰਮਤ ਹੈਗੀ ਹੈ ਤੇ ਛਡਾ ਲਓ। ਤੇ ਆਪਣੀ ਇਸ ਭੈਣ ਦੇ ਨਾਲ ਫੋਨ ਤੇ ਗੱਲਬਾਤ ਹੋਈ ਆ ਤੇ ਆਪਾਂ ਤੁਹਾਨੂੰ ਦੱਸ- ਦਿਖਾਉਂਦੇ ਆ, ਦੱਸਦੇ ਆ ਕਿ ਕੀ ਕੀ ਭੈਣ ਨੇ ਆਪਣੇ ਨਾਲ ਗੱਲਬਾਤ ਕੀਤੀ ਆ ਤੇ ਕੀ ਕੀ ਉਹਨੇ ਦੱਸਿਆ ਕਿ ਉਹ ਵਾਰਦਾਤ ਕਿੱਦਾਂ ਹੋਈ, ਕੀ ਕੀ ਇਹਨਾਂ ਮੁੰਡਿਆਂ ਨੇ ਬਦਸਲੂਕੀ ਕੀਤੀ ਤੇ ਬਾਅਦ ਵਿੱਚ ਜੋ ਮੁੰਡਿਆਂ ਨਾਲ ਵੀ ਗੱਲਬਾਤ ਹੋਈ ਆ। ਆਓ ਤੁਹਾਨੂੰ ਸਾਰੀ ਉਹ ਵੀਡੀਓ ਦਿਖਾਉਂਦੇ ਆ। ਭੈਣ ਠੀਕ ਆ ਹੁਣ? ਸਭ ਤੋਂ ਪਹਿਲਾਂ ਤੇ ਮੇਰੀ ਭੈਣ ਮੈਨੂੰ ਇਹ ਦੱਸ ਕਿ ਤੇ ਹੁਣ ਕਿਸੇ ਮੁੰਡਿਆਂ ਦੇ ਕੰਟਰੋਲ 'ਚ ਤਾਂ ਨਹੀਂ ਹੈਗੀ?
ਹਾਂਜੀ ਹਾਂਜੀ ਠੀਕ ਹੈ। ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀਰ ਜੀ, ਮੈਨੂੰ ਉਹਨਾਂ ਦਾ ਹੀ ਫੋਨ ਮੈਸੇਜ ਆਇਆ ਹੋਇਆ ਹੈ।
ਅੱਛਾ।
ਮੈਨੂੰ ਕਹਿੰਦੇ ਵੀਡੀਓ ਬਣਾ ਕੇ ਪਾ ਕੇ ਵੀ ਕਿ ਮਤਲਬ ਸਾਡੀ ਕੋਈ ਏਦਾਂ ਦੀ ਗੱਲ ਨਹੀਂ ਸੀ ਹੈਗੀ, ਉਹ ਸਿਰਫ ਇੱਕ ਬਲੌਗ ਸੀ।
ਅੱਛਾ ਅੱਛਾ, ਹੁਣ ਧਮਕੀਆਂ ਦੇ ਰਹੇ ਆ।
ਏਦਾਂ ਕਰਕੇ। ਹਾਂਜੀ,
ਹਾਂਜੀ।
ਮੈਂ ਤੁਹਾਨੂੰ ਸੱਚ ਦੱਸ ਰਹੀ ਹਾਂ, ਉਹ ਜਿਹੜਾ ਅੱਗੇ ਮੁੰਡਾ ਬੈਠਾ ਹੈ ਨਾ ਰੈੱਡ ਟੀ-ਸ਼ਰਟ ਵਾਲਾ, ਉਹਦੇ ਨਾਲ ਮੇਰੀ ਨਾ ਫਰੈਂਡਸ਼ਿਪ ਸੀ।
ਹਾਂਜੀ।
ਮੈਂ ਝੂਠ ਨਹੀਂ ਬੋਲਦੀ ਤੁਹਾਨੂੰ, ਮੈਂ ਸੱਚ ਦੱਸ ਰਹੀ ਹਾਂ।
ਓਕੇ ਜੀ।
ਤੇ ਮੈਂ ਨਾ ਉਹਨੂੰ ਦਿੱ- ਉਹਨਾਂ ਨੂੰ ਛੱਡ ਦਿੱਤਾ ਸੀ। ਤੇ ਉਹ ਮਤਲਬ ਖੁੰਦਸਬਾਜ਼ੀ ਕੱਢਣ ਵਾਸਤੇ ਮੇਰੇ ਫੰਕਸ਼ਨ ਤੇ ਪਹੁੰਚ ਗਏ ਸੀ।
ਓਕੇ। ਓਕੇ।
ਫੰਕਸ਼ਨ ਤੇ ਪਹੁੰਚ ਕੇ ਜਿਸ ਤਰ੍ਹਾਂ ਮੈਨੂੰ ਕਿਡ/ਨੈਪ ਕਰ ਲਿਆ, ਮਤਲਬ ਜਿਸ ਤਰ੍ਹਾਂ ਲੈ ਆਏ, ਮਤਲਬ ਕ- ਕ- ਅਹ ਡਰਾਵਾ ਦੇ ਕੇ ਕਿ ਸਾਡੇ ਨਾਲ ਚੱਲ।
ਓਕੇ।
ਤੇ ਬਾਅਦ ਵਿੱਚ ਫਿਰ ਇਸ ਤਰ੍ਹਾਂ ਵੀਡੀਓ ਬਣਾ ਕੇ ਤੇ ਇਹ ਰੱਖੇ ਤੇ ਇਹਨਾਂ ਨੇ ਆਪਣੇ ਕੋਲ ਹੀ ਸੀ ਤੇ ਪਰ ਮਤਲਬ ਵਾਇਰਲ ਕਿਸੇ ਹੋਰ ਨੇ ਕੀਤੀ ਹੈ, ਵਾਇਰਲ ਮਤਲਬ ਉਹਨੇ ਨਹੀਂ ਪਾਈ ਮੁੰਡੇ ਨੇ ਜਿਹਦੇ ਨਾਲ ਮਤਲਬ ਗੱਲ ਸੀ।
ਓਕੇ।
ਹਾਂਜੀ, ਹੁਣ ਤੁਸੀਂ ਦੱਸੋ ਕੀ ਕਰਨਾ ਹੈ?
ਓਕੇ। ਨਹੀਂ ਭੈਣੇ, ਅਹ ਪਹਿਲਾਂ ਇਹ ਦੱਸ ਵੀ ਤੇਰੇ ਨਾਲ ਇਹਨਾਂ ਗਲਤ ਕੀਤਾ ਕੁਝ?
ਨਹੀਂ ਨਹੀਂ ਨਹੀਂ, ਗਲਤ ਕੁਛ ਵੀ ਨਹੀਂ ਕੀਤਾ, ਬਟ ਭਾਜੀ ਮੈਂ ਸੱਚ ਗੱਲ ਦੱਸਾਂ, ਮੈਂ ਬਹੁਤ ਉਸ ਟਾਈਮ ਤੇ ਮੈਨੂੰ ਚਾਰ ਸਾਲ ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਸੀ।
ਤੇ ਹੁਣ ਤੀਕਰ ਮਤਲਬ ਵੀ ਇਹ ਕਿ ਮੇਰੇ ਨਾਲ ਰਿਲੇਸ਼ਨ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਹੋਰ ਵੀ ਬਹੁਤ ਜਗ੍ਹਾ ਤੇ ਮਤਲਬ ਲਾਇਲ ਬੰਦਾ ਨਹੀਂ ਸੀ, ਬਹੁਤ ਜ਼ਿਆਦਾ ਪਰੇਸ਼ਾਨ ਕੀਤਾ।
ਓਕੇ।
ਮੈਨੂੰ ਮਾਰਨਾ ਕੁੱਟਣਾ, ਇਹ ਉਹ ਜੋ ਬਹੁਤ ਕੁਝ ਮਤਲਬ ਮੇਰੇ ਨਾਲ ਕੀਤਾ।
ਮਤਲਬ ਹੁਣ ਤੁਹਾਨੂੰ ਮਜਬੂਰ ਕਰ ਰਿਹਾ ਵਾ ਕਿ ਮੇਰੇ ਨਾਲ ਗੱਲ ਕਰ।
ਬਸ ਇਹੀ ਕਹਿ ਰਹੇ ਕਿ ਮਾਇਆ ਕਿ ਜੋ ਹੋ ਗਿਆ ਸੀ, ਚਲੋ ਉਸ ਟਾਈਮ ਤੇ ਜੋ ਹੋਇਆ ਠੀਕ ਹੈ, ਤੇ ਤੂੰ ਮੇਰੇ ਮੇਰੀ ਫੈਮਿਲੀ ਵੀ ਮੈਨੂੰ ਮਤਲਬ ਫੋਰਸ ਕਰ ਰਹੀ ਹੈ, ਬੋ- ਬੋਲ ਰਹੇ ਹੈ, ਤੇ ਤੂੰ ਬਸ ਮੈਨੂੰ ਇੱਕ ਵੀਡੀਓ ਪਾ ਦੇ ਕਿ ਮਤਲਬ ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਇਹ ਬਾਹਰ ਹੈ ਇਟਲੀ ਦੇ ਵਿੱਚ, ਸਲੋਵਾਕੀਆ।
ਨਹੀਂ, ਹੁਣ ਇਹ ਬਾਹਰ ਗਿਆ ਕਿਤੇ?
ਹਾਂਜੀ, ਇਹ ਮੁੰਡਾ ਬਾਹਰ ਹੈ, ਸਲੋਵਾਕੀਆ ਆ।
ਸਲੋਵਾਕੀਆ। ਤੇ ਇਹ ਕਿੱਦਣ ਦੀ ਵੀਡੀਓ ਭੈਣੇ, ਇਹ ਵੀਡੀਓ ਕਿੱਦਣ ਦੀ ਆ?
ਹਾਂਜੀ, ਇਹ ਵੀਡੀਓ ਹੈਗੀ ਜੀ ਅੱਜ ਤੋਂ ਵੀਰ ਜੀ ਡੇਢ ਸਾਲ ਪੁਰਾਣੀ।
ਅੱਛਾ, ਡੇਢ ਸਾਲ ਪੁਰਾਣੀ ਵੀਡੀਓ ਹੈ ਇਹ।
ਹਾਂਜੀ, ਇਹ ਡੇਢ ਸਾਲ ਪੁਰਾਣੀ ਵੀਡੀਓ ਵਾ, ਇਹ ਐਵੇਂ ਕਿਸੇ ਨੇ ਚੁੱਕ ਕੇ ਵਾਇਰਲ ਕਰ ਦਿੱਤੀ ਹੈ।
ਨਹੀਂ, ਤੁਸੀਂ ਤੇ ਕਹਿੰਦੇ ਹੁਣ ਦੀ ਗੱਲ ਆ ਭੈਣੇ, ਹੁਣੇ ਮੈਂ ਮੇਰੇ ਨਾਲ ਗੱਲ ਹੋਈ ਆ ਵੀ ਮੈਨੂੰ ਇਹਨੇ ਚੱਕ ਕੇ ਲੈ ਗਿਆ।
ਨਹੀਂ ਨਹੀਂ, ਹੁਣ ਦੀ ਗੱਲ ਹੁਣ ਦੀ ਗੱਲ ਇਹ ਹੈ ਕਿ ਵੀਡੀਓ ਜੋ ਵਾਇਰਲ ਹੋਈ ਹੈ ਤੇ ਤੁਸੀਂ ਇਹ ਵੀਡੀਓ ਪਾਈ ਹੈ ਨਾ ਇਸ ਤਰ੍ਹਾਂ ਕਰਕੇ ਕਿ ਮੈਂ ਮਤਲਬ ਕਿ ਇਹਦਾ ਭਰਾ ਵਾਂ, ਮੇਰੀ ਭੈਣ ਹੈ, ਮੇਰੇ ਨਾਲ ਕਾਲ ਕਰੋ, ਮੈਨੂੰ ਕਾਲ ਕਰੋ।
ਹਾਂ, ਹਾਂਜੀ। ਹਾਂਜੀ।
ਤੇ ਉਸ ਕਰਕੇ ਛੇ ਮਹੀਨੇ ਤੋਂ ਹੁਣ ਮੇਰੇ ਮਤਲਬ ਕਿ ਮੇਰੇ ਨਾਲ ਸਾਲ ਤੋਂ, ਸੌਰੀ, ਇੱਕ ਸਾਲ ਤੋਂ ਇਹਦਾ ਮੇਰਾ ਕੰਟੈਕਟ ਨਹੀਂ ਹੈਗਾ ਸੀ।
ਨਹੀਂ
ਹੁਣ ਸਿਰਫ ਕੱਲ ਹੀ ਇਸ ਵੀਡੀਓ ਦੇ ਕਾਰਨ ਮੈਨੂੰ ਫੋਨ ਮੈਸੇਜ ਆਇਆ ਇਹਦਾ ਵਾਪਸ।
ਨਹੀਂ ਭੈਣੇ, ਗਲਤ ਗੱਲ ਆ ਨਾ ਇਸ ਬੰਦੇ ਵਾਸਤੇ ਵੀ ਤਾਂ ਇੱਕ ਲੇਡੀਜ਼ ਨੂੰ ਭਾਵੇਂ ਤੁਸੀਂ ਕਿ- ਅਹ ਦੂਜੇ ਜੇ ਹਨਾ ਭੈਣ, ਜਿੱਦਾਂ ਮਰਜ਼ੀ ਤੁਸੀਂ ਹਨਾ, ਪਰ ਇੱਜ਼ਤ ਹਰ ਕਿਸੇ ਦੀ ਹੁੰਦੀ ਭੈਣੇ, ਸੈਲਫ ਰਿਸਪੈਕਟ ਹਰ ਕਿਸੇ ਦੀ ਹੁੰਦੀ ਆ।
ਠੀਕ, ਬਿਲਕੁਲ ਸਹੀ ਕਰ ਰਹੇ ਹੋ।
ਮਤਲਬ ਕਿ ਤੁਹਾਨੂੰ ਇੱਕ ਹਿਸਾਬ ਦੀ ਤੁਹਾਡੀ
ਮੈਂ ਵੀ ਏਦਾਂ ਕਰੋ, ਤੁਸੀਂ ਮੈਨੂੰ WhatsApp ਤੇ ਫੋਨ ਲਗਾਓ, ਮੈਨੂੰ ਤੁਸੀਂ WhatsApp ਤੇ ਫੋਨ ਲਗਾਓ, ਮੈਂ ਉਹਨੂੰ ਕਾਨਫਰੰਸ ਲਾਵਾਂ।
ਆ ਭੈਣੇ ਲੈ ਲਾ ਕਾਨਫਰੰਸ ਤੂੰ ਲੈ ਲਾ, ਕੋਈ ਗੱਲ ਨਹੀਂ, ਉਹਨੂੰ ਮਿਲ ਲੈਂਦੇ ਆ। ਕਿੱਥੋਂ ਦਾ ਉਹ?
ਉਹ ਹੈਗਾ ਜੀ ਇੱਧਰ ਦਾ ਅਹ, ਅਲਾਵਲਪੁਰ ਦਾ।
ਅਲਾਵਲਪੁਰ। ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਜਲੰਧਰ ਪੈਂਦਾ ਜੀ।
ਅੱਛਾ, ਪਿੰਡ ਕਿਹੜਾ ਇਹਦਾ?
ਇਹਦਾ ਪਿੰਡ ਅਲਾਵਲਪੁਰ ਦੱਸ ਰਹੀ ਹਾਂ, ਬਿਆਸ ਪਿੰਡ।
ਉਹ ਪਿੰਡ ਦਾ ਨਾਂ ਨਾ ਨਾ ਨਾਂ ਕੀ ਇਹਦਾ?
ਇਹਦਾ ਨਾਂ ਹੈਗਾ ਸਾਹਿਲ ਕਰੜਾ।
ਸਾਹਿਲ ਕਰੜਾ। ਤੇ ਇਹਦੇ ਫਾਦਰ ਦਾ ਨਾਮ?
ਰਾਮ ਰਤਨ।
ਅੱਛਾ, ਰਾਮ ਰਤਨਾ। ਅੱਛਾ, ਠੀਕ ਆ।
ਪ੍ਰਧਾਨ ਹੈ।
ਓਕੇ ਓਕੇ ਭੈਣੇ। ਤੇ ਨਹੀਂ ਭੈਣੇ, ਤੂੰ ਅਹ ਪਹਿਲਾਂ ਦੱਸੋ ਵੀ ਤੁਸੀਂ ਕੀ ਚਾਹੁੰਦੇ ਜੀ ਹੁਣ?
ਮੈਂ ਤੇ ਤੁਹਾਨੂੰ ਪੁੱਛ ਰਹੀ ਸੀ ਕਿ ਤੁਸੀਂ ਦੱਸੋ ਕਿੱਦਾਂ ਕਰਨੀ ਹੈ ਕਿ ਇਹ ਗੱਲ ਨੂੰ, ਕਿਉਂਕਿ ਇਹ ਵੀਡੀਓ
ਭੈਣੇ, ਆਪਾਂ ਇਸ ਬੰਦੇ ਤੋਂ ਇਸ ਬੰਦੇ ਤੋਂ ਤੇਰੇ ਪੈਰਾਂ 'ਚ ਡਗਾ ਕੇ ਤੇਰੇ ਪੈਰਾਂ 'ਚ ਡਗਾ ਕੇ ਮਾਫੀ ਮੰਗਾਉਣੀ ਆ।
ਅੱਛਾ, ਤੁਸੀਂ ਮਾਫੀ ਮੰਗਵਾਉਣਾ ਚਾਹੁੰਦੇ ਹੋ?
ਇਹ ਤੇਰੇ ਪੈਰਾਂ 'ਚ ਡਗਾ ਕੇ, ਕਿਉਂਕਿ ਭੈਣੇ ਇੱਕ ਤੁਹਾਡੀ ਇਕੱਲੀ ਬੇਇੱਜ਼ਤੀ ਨਹੀਂ ਆ, ਇਹ ਸਾਰੀ ਅ, ਔਰਤ ਜਾਤ ਦੀ ਬੇਇੱਜ਼ਤੀ ਆ ਹਨਾ।
ਹਾਂਜੀ,
ਵੀ ਅੱਜ ਇਹਨੇ ਇਹਨੇ ਵੀਡੀਓ ਬਣਾ ਕੇ ਪਾਈ ਆ, ਕੱਲ ਨੂੰ ਕੋਈ ਹੋਰ ਵੀਡੀਓ ਬਣਾ ਕੇ ਪਾਊਗਾ ਵੀ ਅਸੀਂ ਵੀ ਇਹਦੀ ਧੀ ਚੁੱਕ ਲਈ, ਇਹਦੀ ਭੈਣ ਚੁੱਕ ਲਈ ਆ ਤੇ ਆਜੋ ਹਨਾ।
ਹਾਂਜੀ, ਤੇ ਏਦਾਂ ਕਰਦੇ ਹਾਂ, ਮੈਂ ਕਾਨਫਰੰਸ ਤੇ ਲੈਣੀ, ਉਹ ਮੈਨੂੰ ਫੋਨ ਕਰ ਰਿਹਾ ਬਾਰ ਬਾਰ।
ਕੋਈ ਗੱਲ ਨਹੀਂ, ਤੁਸੀਂ ਏਦਾਂ ਹੀ ਕਾਨਫਰੰਸ ਲੈ ਲਓ, ਮੇਰੇ ਨਾ ਨੈਟ ਨਹੀਂ ਚੱਲ ਰਿਹਾ ਤੇ।
ਨਹੀਂ ਨਹੀਂ ਨਹੀਂ, ਉਹ ਬਾਹਰ WhatsApp ਤੇ ਹੋਣਾ ਹੈ, WhatsApp ਤੇ, ਕਿਉਂਕਿ ਉਹ ਬਾਹਰ ਆ ਨਾ ਫੋਰਨ ਚ ਹੈ, ਤੇ WhatsApp ਤੇ ਕਾਲ ਲਗਾਣੀ ਪੈਣੀ ਹੈ।
ਹਾਂਜੀ, ਓਕੇ ਓਕੇ, ਕਰਿਓ ਜੀ।
ਹਾਂਜੀ, ਠੀਕ ਹੈ, ਮੈਂ ਹੁਣੇ ਕਰਦੀ, ਅਟੈਂਡ ਕਰਿਓ।
ਓਕੇ ਓਕੇ ਭੈਣੇ, ਓਕੇ। ਹੈਲੋ।
ਹਾਂਜੀ ਵੀਰ ਜੀ, ਕਰੋ ਗੱਲ।
ਹੈਲੋ।
ਹਾਂ ਬਈ, ਬੜੀਆਂ ਵੀਡੀਓ ਬਣਾ ਬਣਾ ਪਾਉਣ ਡਿਆ ਯਾਰ ਤੂੰ। ਮੈਂ ਲੋਕਾਂ ਦੀਆਂ ਧੀਆਂ ਭੈਣਾਂ ਏਦਾਂ ਚੁੱਕ ਕੇ ਤੇ ਏਦਾਂ ਵੀਡੀਓ ਬਣਾ ਬਣਾ ਪਾਉਣ ਡਿਆ ਵਾਂ, ਇਹ ਤੇਰੇ ਵਾਸਤੇ ਚੰਗੀ ਕਰਤੂਤ ਆ? ਪਹਿਲਾਂ ਇਹ ਦੱਸ।
ਓਏ ਵੀਰ, ਇਹ ਤਾਂ ਨਾ ਉੱਥੋਂ ਪ੍ਰੋਗਰਾਮ ਤੋਂ ਆ ਰਹੀ ਸੀ।
ਹਾਂਜੀ।
ਇਹ ਤਾਂ ਵੈਸੇ ਵੈਸੇ ਫੋਨ 'ਚ ਬਣਾਈ ਹੋਈ ਸੀ।
ਨਹੀਂ, ਵੈਸੇ ਭਾਵੇਂ ਫੋਨ ਤੇ ਬਚਾਈ ਆ, ਭਾਵੇਂ ਵੈਸੇ ਬਣਾਈ ਆ, ਪਰ ਇਹਦਾ ਕੀ ਮੈਸੇਜ ਆਂਦਾ ਦੁਨੀਆ ਨੂੰ, ਇਹ ਦੱਸ ਪਹਿਲਾਂ ਮੇਰੇ।
ਕੋਈ ਨਹੀਂ ਪਾਈ ਨਹੀਂ ਹੈਗੀ, ਮੈਂ ਦੱਸਦਾ ਤੁਹਾਨੂੰ, ਜਿਹਦੇ ਨਾਲ ਸੀ ਨਾ ਮੁੰਡੇ।
ਹਾਂਜੀ।
ਪਹਿਲਾਂ ਸਾਡੇ ਨਾਲ ਉਹਨਾਂ ਦੇ ਨਾਲ ਸੀਗਾ ਬਹਿਣਾ ਉੱਠਣਾ ਵਧੀਆ।
ਬਈ ਮੇਰੀ ਗੱਲ ਸੁਣ, ਮੈਨੂੰ ਸਾਰੀ ਇਨਫੋਰਮੇਸ਼ਨ ਮਿਲ ਗਈ ਆ, ਕੁੜੀ ਨੇ ਵੀ ਦੱਸ ਦਿੱਤਾ ਵਾ ਕਿ ਤੂੰ ਇਹਨੂੰ ਫੰਕਸ਼ਨ ਤੋਂ ਚੱਕਿਆ ਸੀਗਾ, ਕੋਈ ਬਲੌਗ ਨਹੀਂ ਸੀਗਾ, ਕੋਈ ਕੁਝ ਨਹੀਂ ਸੀਗਾ। ਤੂੰ ਇਹਨੂੰ ਫੰਕਸ਼ਨ ਤੋਂ ਚੱਕਿਆ, ਚੱਕ ਕੇ ਇਹਨੂੰ ਇੱਕ ਸਾਰਾ ਕਿਡ/ਨੈਪ ਕਰਕੇ ਇਹਨੂੰ ਲੈ ਕੇ ਗਿਆ ਤੇ ਤੂੰ ਇੱਕ ਵੈਸੇ ਹੀ ਇੱਕ ਆਪਣੀ ਅ, ਸ਼ੇਖੀ ਮਾਰਨ ਦਾ ਵਾਸਤੇ ਤੂੰ ਇੱਕ ਵੀਡੀਓ ਬਣਾ ਕੇ ਪਾਈ ਆ, ਠੀਕ ਹੈ ਜੀ। ਤੂੰ ਮੇਰਾ ਵੀਰ ਜੇ ਤੂੰ ਜਿਹੜੇ ਵੀ ਦੇਸ਼ 'ਚ ਹੈਗਾ ਨਾ, ਮੈਨੂੰ ਸਾਰਾ ਪਤਾ ਵਾ ਕਿੱਥੇ ਹੈਗਾ ਵਾ, ਲੋਕੇਸ਼ਨ ਹੈਗੀ ਆ, ਸਭ ਕੁਝ ਮੈਨੂੰ ਪਤਾ ਵਾ, ਠੀਕ ਹੈ ਜੀ। ਤੇਰੀ ਇਸੇ 'ਚ ਭਲਾ ਮਾਨਸੀ ਆ ਮੇਰਾ ਵੀਰ, ਇਹਦੇ ਪੈਰਾਂ 'ਚ ਡਿੱਗ ਕੇ ਇੱਕ ਆਪ ਦੱਸ, ਇਹਦੇ ਇੰਡੀਆ ਆ, ਇਹਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ, ਤੂੰ ਵੀ ਇੱਕ ਵੀਡੀਓ ਬਣਾ ਕੇ ਪਾ ਸੰਗਤ ਨੂੰ ਇਦਾਂ ਹੀ ਹੈਂ।
ਅੱਛਾ ਜੀ।
ਜੇ ਤੇ ਜੇ ਤੇ ਪਿਆਰ ਨਾਲ ਪਾ ਦੇਗਾ ਵੀਰ, ਮੈਂ ਤੇਰਾ ਉਦਾਂ ਕੋਈ ਦੁਸ਼ਮਣ ਨਹੀਂ ਸੀਗਾ, ਮੇਰੀ ਤੋਂ ਤੇਰੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਆ, ਠੀਕ ਹੈ। ਪਰ ਤੇਰਾ ਮੈਸੇਜ ਸਾਰੀ ਔਰਤ ਜਾਤ ਨੂੰ ਇੱਕ ਹਿਸਾਬ ਦਾ ਚੈਲੰਜ ਕਰ ਰਿਹਾ ਸੀ ਤੇਰਾ ਮੈਸੇਜ, ਉਹ ਸਾਰੇ ਭੈਣਾਂ ਦੇ ਭਰਾਵਾਂ ਨੂੰ ਚੈਲੰਜ ਕਰਦਾ ਸੀ, ਇੱਕ ਪਵਿੱਤਰ ਰਿਸ਼ਤੇ ਨੂੰ ਚੈਲੰਜ ਕਰ ਰਿਹਾ ਸੀਗਾ ਵੀ ਆਜੋ, ਇਹਦੇ ਭਰਾਵਾਂ ਨੂੰ ਕਹਿ ਰਿਹਾ ਵੀ ਆਜੋ, ਜੇ ਛਡਾ ਸਕਦੇ ਛਡਾ ਲਓ, ਉਹ ਵੱਖਰੀ ਗੱਲ ਹਨਾ।
ਹਾਂਜੀ, ਨਹੀਂ, ਉਹੀ ਮੈਂ ਤੁਹਾਨੂੰ ਸੱਚ ਦੱਸ ਰਹੀ ਹਾਂ ਨਾ।
ਪਰ ਕਿਸੇ ਨੂੰ ਐਦਾਂ ਵੀਡੀਓ ਬਣਾ ਕੇ ਪਾਉਣੀ ਹਨਾ, ਤੁਸੀਂ ਕਿਹਾ, ਤੁਸੀਂ ਖੁਦ ਕਿਹਾ ਕਿ ਵੀਰ ਜੀ ਨੇ, ਤੁਸੀਂ ਖੁਦ ਕਿਹਾ।
ਹਾਂਜੀ, ਨਹੀਂ, ਉਹ ਬਹੁਤ ਗਲਤ ਗੱਲ ਸੀ। ਮੈਂ ਬਹੁਤ ਟੌਰਚਰ ਉਸ ਟਾਈਮ ਤੇ ਮੈਨੂੰ ਬਹੁਤ ਟੌਰਚਰ ਫੀਲ ਹੋਇਆ।
ਹਾਂਜੀ।
ਸੱਚ ਗੱਲ ਦੱਸ ਦੱਸਾਂ ਤੇ ਇੱਕ ਵਾਰ ਦੀ ਗੱਲ ਨਹੀਂ ਸੀ, ਦੋ ਤਿੰਨ ਵਾਰ ਇਹ ਚਾਂਸ ਹੋਇਆ ਸੀ, ਬਟ ਵੀਡੀਓ ਇੱਕ ਵਾਰ ਦੀ ਵਾਇਰਲ ਹੋਈ ਹੈ।
ਨਹੀਂ ਤੁਸੀਂ ਤੁਸੀਂ ਅੱਛਾ ਅੱਛਾ, ਦੋ ਤਿੰਨ ਵਾਰ ਇਹਨੇ ਚਾਂਸ ਕੀਤਾ ਇਦਾਂ?
ਹਾਂਜੀ, ਨਹੀਂ, ਮਤਲਬ ਇਸ ਤਰ੍ਹਾਂ ਫੰਕਸ਼ਨ ਤੇ ਪਰੇਸ਼ਾਨ ਕਰਨ ਵਾਲਾ ਕੰਮ ਦੋ ਤਿੰਨ ਵਾਰ ਇਹ ਚਾਂਸ ਹੋਇਆ ਸੀ।
ਓਕੇ। ਅੱਛਾ, ਵੀ ਫੰਕਸ਼ਨਾਂ ਤੇ ਜਿੱਥੇ ਤੁਸੀਂ ਜਾਂਦੇ ਉੱਥੇ ਤਾਂ ਜਾ ਕੇ ਪਰੇਸ਼ਾਨ ਕਰਦਾ ਸੀਗਾ।
ਹਾਂਜੀ
ਨਹੀਂ ਤੇਰੀ ਭਰਾਵਾ, ਤੇਰੀ ਵੀਡੀਓ ਵੇਖ ਕੇ ਹਰ ਇੱਕ ਕੁੜੀ ਨੂੰ ਇੱਕ ਮਨ 'ਚ ਡਰ ਬਹਿ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਕਈਆਂ ਭੈਣਾਂ ਦੇ ਮੈਨੂੰ ਫੋਨ ਆਏ ਕਿ ਵੀਰੇ ਇਹ ਇਦਾਂ ਦੇ ਫਿਰ ਅਸੀਂ ਸੇਫ ਹੀ ਨਹੀਂ ਹੈਗਾ ਕਿਤੇ, ਪੰਜਾਬ 'ਚ ਨਹੀਂ ਸੇਫ ਹੈਗਾ। ਠੀਕ ਹੈ ਨਾ ਮੇਰੇ ਵੀਰ? ਮੇਰਾ ਭਰਾ ਇੰਡੀਆ ਆ, ਆਪ ਦੱਸ, ਅਸੀਂ ਜਿੱਥੇ ਕਹੇਗਾ ਅਸੀਂ ਉੱਥੇ ਆਵਾਂਗੇ। ਇਹਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ, ਤੇਰਾ ਛੁਟਕਾਰਾ ਤਾਦ ਹੋਣਾ ਹੀ।
ਨਹੀਂ, ਪਤਾ ਕੀ ਚੱਕਰ ਆ ਮੇਰਾ ਵੀਰ, ਮੇਰੀ ਤੇ ਮੇਰਾ ਸਾਡਾ ਤਾਂ ਨਾ ਦੋਨਾਂ ਦਾ ਸਾਡਾ ਸਾਡਾ ਦੋਨੇ
ਚੱਕਰ ਵੀਰ ਜੀ ਅਸੀਂ ਵੇਖ ਲਿਆ ਵਾ। ਮੇਰੀ ਗੱਲ ਸੁਣ, ਕੁੜੀਆਂ, ਮੇਰੀ ਗੱਲ ਸੁਣ ਵੀਰ, ਨਿੱਕੀਆਂ ਨਿੱਕੀਆਂ ਧੀਆਂ ਭੈਣਾਂ ਅੱਗੇ ਹੀ ਇੰਨੀਆਂ ਡਰੀਆਂ ਪਈਆਂ ਵਾ ਵੀ ਜੋ ਸਮਾਜ ਚੱਲ ਰਿਹਾ ਵਾ। ਤੇਰੀ ਵੀਡੀਓ ਵੇਖ ਕੇ ਕਿਸੇ ਦਾ ਜੀ ਕਰੂ ਧੀ ਭੈਣ ਦਾ ਘਰੋਂ ਬਾਹਰ ਨਿਕਲਣ ਦਾ? ਕੋਈ ਧੀ ਭੈਣ ਘਰੋਂ ਬਾਹਰ ਨਿਕਲੂਗੀ? ਬੰਦੇ ਦਾ ਪੁੱਤ ਬਣ ਕੇ ਤੈਨੂੰ ਮੈਂ ਪਿਆਰ ਨਾਲ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਬੰਦੇ ਦਾ ਪੁੱਤ ਬਣਾ ਕੇ ਪਿਆਰ ਨਾਲ ਤੈਨੂੰ ਆਂਦਾ, ਮੈਨੂੰ ਪਤਾ ਲੱਗ ਗਿਆ ਵਾ ਤੂੰ ਕਿੰਨੇ, ਤੁਹਾਡੇ ਜਿਹੜੇ ਗੈਂਗ ਵਾ ਸਾਰਿਆਂ ਦਾ ਪਤਾ ਲੱਗ ਗਿਆ ਮੈਨੂੰ, ਠੀਕ ਹੈ ਜੀ, ਇੱਕ ਚੌਵੀਆਂ ਘੰਟੇ ਤੋਂ ਪਹਿਲਾਂ ਪਹਿਲਾਂ ਹੀ, ਠੀਕ ਆ। ਖਾਲਸੇ ਦੇ ਅੱਗੇ ਕੋਈ ਗੈਂਗ ਨਹੀਂ ਟਿਕਦਾ, ਇੱਕ ਗੱਲ ਤੈਨੂੰ ਦੱਸਦਾ, ਤੇ ਇਹ ਗੱਲ ਤੈਨੂੰ ਵੀ ਪਤਾ ਹੀ, ਠੀਕ ਹੈ ਨਾ, ਜਿੱਡਾ ਮਰਜ਼ੀ ਤੂੰ ਗੈਂਗਸਟਰ ਹੋਏਗਾ, ਖਾਲਸੇ ਦੇ ਅੱਗੇ ਨਹੀਂ ਤੂੰ ਟਿਕਣਾ। ਭੈਣੇ ਇਕੱਲੀ ਤੇਰੀ ਗੱਲ ਨਹੀਂ ਆਈ, ਇਹ ਹਰ ਔਰਤ ਜਿੰਨੇ ਜਿੰਨੇ ਵੀਡੀਓ ਵੇਖੀ ਆ, ਹਰ ਔਰਤ ਦੇ ਮਨ 'ਚ ਡਰ ਪਿਆ ਵਾ ਵੀ ਅੱਜ ਕੱਲ੍ਹ ਕੁੜੀਆਂ ਸ਼ਰੇਆਮ ਚੁੱਕ ਕੇ ਤੇ ਵੀਡੀਓ ਬਣਾਉਣ ਡੇ, ਇਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ।
ਨਹੀਂ ਤੇ ਜਿੱਥੇ ਤੂੰ ਹੈਗਾ ਨਾ, ਮੈਂ ਜਿੱਥੇ ਤੂੰ ਹੈਗਾ ਮੈਂ ਤੈਨੂੰ ਉੱਥੇ ਹੀ ਪਹੁੰਚ ਜੂੰਗਾ ਤੇਰੇ ਕੋਲ। ਮੈਂ ਤੇਰੀਆਂ ਫੋਟੋਆਂ ਸਾਰੀਆਂ, ਤੇਰੀਆਂ ਆਈਡੀਆਂ ਸਾਰੀਆਂ ਮੇਰੇ ਕੋਲ ਆ ਗਈਆਂ। ਹੁਣੇ ਮੈਂ ਫੋਟੋਆਂ ਵਾਇਰਲ ਕਰ ਦਿੱਤੀਆਂ ਨਾ ਤੇਰੀਆਂ ਪੂਰੀਆਂ ਕੰਪਲੀਟ, ਤੇਰਾ ਐਡਰੈਸ ਵਾਇਰਲ ਕਰ ਦਿੱਤਾ ਸਭ ਕੁਝ, ਤੇ ਤੇਰਾ ਤੂੰ ਭੂਕ ਦੇ ਤੇਰੇ ਕੋਲ ਆਉਣੇ ਸਾਰੇ ਜਾਣੇ। ਬੰਦੇ ਦਾ ਪੁੱਤ ਬਣ ਕੇ ਆਪ ਵੀਡੀਓ ਬਣਾ ਕੇ ਪਾ ਦੇ ਜਾਂ ਇੱਥੋਂ ਵੀ ਮੈਂ ਮਾਫੀ ਮੰਗਦਾ ਇਸ ਭੈਣ ਤੋਂ, ਠੀਕ ਹੈ ਜੀ, ਮੈਂ ਇੱਕ ਗਲਤੀ ਕੀਤੀ ਆ ਔਰਤ ਜਾਤ ਤੋਂ ਸਾਰੀ ਤੋਂ ਮੈਂ ਮਾਫੀ ਮੰਗਦਾ ਵੀ ਇੱਕ ਅਸੀਂ ਵਲੌਗ ਬਣਾਉਣ ਡਏ ਹਾਂ, ਠੀਕ ਹੈ ਜੀ। ਪਰ ਵਲੌਗ ਵਲੂਗ ਤੇਰਾ ਕੋਈ ਨਹੀਂ ਸੀਗਾ। ਤੂੰ ਕੁੜੀ ਨੂੰ ਚੁੱਕ ਕੇ ਇੱਕ ਫੰਕਸ਼ਨ ਤੋਂ ਚੁੱਕਣਾ ਕੋਈ ਵਲੌਗ ਹੁੰਦਾ ਵਾ? ਫੰਕਸ਼ਨ ਤੋਂ ਜ਼ਬਰਦਸਤੀ ਚੁੱਕ ਕੇ ਕਿਡ/ਨੈਪ ਕਰਕੇ ਗੱਡੀ 'ਚ ਪਾ ਕੇ ਮੁੰਡਿਆਂ ਦੇ, ਤੂੰ ਆਪਣੀ ਭੈਣ ਨੂੰ ਮੁੰਡਿਆਂ ਦੇ ਵਿਚਕਾਰ ਬਾਏਗਾ ਬਣਾ ਕੇ ਬਾ ਕੇ ਮੁੰਡਿਆਂ ਦੇ ਵਿਚਕਾਰ ਬਾ ਕੇ, ਮੇਰੀ ਗੱਲ ਸੁਣ, ਵਾਪਸੀ ਦੀ ਗੱਲ ਆ, ਮੁੰਡਿਆਂ ਦੇ ਵਿਚਕਾਰ ਬਾ ਕੇ ਤੇ ਤੂੰ ਆਪਦੀ ਭੈਣ ਨੂੰ ਵੀਡੀਓ ਬਣਾ ਕੇ ਪਾਏਗਾ? ਇਹ ਕਿੱਦਾਂ ਦੀ ਪਾਏਗਾ ਵੀਡੀਓ ਬਣਾ ਕੇ?
ਨਾਲ ਸੀ ਮੁੰਡੇ, ਉਹਨਾਂ ਨੇ
ਨਹੀਂ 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 ਵਾਇਰਲ ਕਰਨ ਦੀ ਵੱਖਰੀ ਗੱਲ ਆ, ਵਾਇਰਲ ਕਰਨ ਦੀ ਵੱਖਰੀ ਗੱਲ ਆ। ਬਣਾਈ ਤਾਂ ਹੈਗੀ ਸੀ ਨਾ, ਬਣਾਈ ਆ ਤੇ ਤਾਂ ਹੀ ਵਾਇਰਲ ਹੋਈ ਆ।
ਸਾਲ ਡੇਢ ਸਾਲ ਹੋ ਗਏ।
ਤੂੰ ਵੀਡੀਓ ਬਣਾਈ ਆ ਤੇ ਵਾਇਰਲ ਹੋਈ ਆ। ਤੂੰ ਆਪਦੀ ਭੈਣ ਦੀ ਏਦਾਂ ਵੀਡੀਓ ਬਣਾ ਕੇ ਮੁੰਡਿਆਂ, ਹਾਲਾਂਕਿ ਤੇਰੀ ਭੈਣ ਮੇਰੀ ਭੈਣ, ਉਹਦਾ ਕੋਈ ਕਸੂਰ ਨਹੀਂ ਆ, ਪਰ ਆਪਣੀ ਭੈਣ ਨੂੰ ਏਦਾਂ ਮੁੰਡਿਆਂ 'ਚ ਪਾ ਕੇ ਉਹਦੀ ਵੀਡੀਓ ਵਾਇਰਲ ਕਰੇਗਾ, ਨੈਟ ਤੇ ਪਾਏਗਾ ਜਾਂ ਉਦਾਂ ਮੁੰਡਿਆਂ 'ਚ ਪਾ ਕੇ ਤੇ ਉਦਾਂ ਹੀ ਵੀਡੀਓ ਬਣਾਏਗਾ ਬਣਾਏਗਾ ਵਲੌਗ ਤੇ ਅਸੀਂ ਤੇਰੀ ਭੈਣ ਚੁੱਕ ਕੇ ਲੈ ਚੱਲੇ ਆ ਵੀ। ਮੇਰੀ ਗੱਲ ਸੁਣ ਲੈ, ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਮੇਰੀ ਗੱਲ ਸੁਣ ਲੈ, ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਇੱਕ ਇੱਥੋਂ ਆਣ ਕੇ ਮਾਫੀ ਮੰਗ ਲੈ ਤੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲੈ, ਨਹੀਂ ਤੁਹਾਨੂੰ ਮੰਗਾਉਣੀ ਆਉਂਦੀ ਊ। ਧੰਨਵਾਦ ਵੀਰ ਤੇਰਾ।
ਮੈਂ ਮੈਂ ਡਰਦਾ ਵਾਂ ਇਹ ਨਕਲਾਂ ਦਾ ਪ੍ਰੋ- ਨਕਲਾਂ ਦਾ ਪ੍ਰੋਗਰਾਮ ਕਰਦੇ ਆ ਇਹ।
ਮੈਂ ਤੇ ਤੋਂ ਕੁਝ ਨਹੀਂ। ਹਾਂਜੀ,
ਦੱਸਿਆ ਤੁਹਾਨੂੰ ਇਹ?
ਮੈਨੂੰ ਸਾਰਾ ਦੱਸਿਆ ਵਾ ਕਿ ਮੈਂ ਪ੍ਰੋਗਰਾਮ ਤੇ ਹਾਂ। ਇਹਨੇ ਮੈਨੂੰ ਪ੍ਰੋਗਰਾਮ ਤੋਂ ਚੱਕਿਆ ਚੱਕਿਆ ਇਹਨੇ ਜ਼ਬਰਦਸਤੀ ਆ ਮੈਨੂੰ ਬਲੈਕਮੇਲ ਕੀਤਾ, ਮੈਨੂੰ ਗੱਡੀ 'ਚ ਪਾਇਆ, ਠੀਕ ਆ।
ਮੀਡੀਆ ਤੇ ਦੱਸਦੇ ਪਏ ਆ ਨਾ ਕਿ ਲੜਕੀ ਆ।
ਇਹ ਕਿ ਮੈਨੂੰ ਪਤਾ ਵਾ ਇਹ ਭੈਣ ਦੂਜੀ ਆ, ਮਤਲਬ ਕਿ ਜਿਹੜੀ ਹਨਾ ਹੁੰਦੀ ਆ ਅੱਜ ਕੱਲ੍ਹ ਦੂਜੇ ਹਨਾ ਜਿਹੜੇ ਮਹੰਤ ਆ, ਇਹ ਮਹੰਤ ਵਾ, ਮਹੰਤ ਵਾ, ਮੈਨੂੰ ਪਤਾ, ਮੈਨੂੰ ਅੱਧੇ ਘੰਟੇ ਬਾਅਦ ਹੀ ਪਤਾ ਲੱਗਿਆ ਇਹ ਮਹੰਤ ਵਾ ਭੈਣ, ਠੀਕ ਆ। ਉਹ ਮਹੰਤਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ? ਪਹਿਲਾਂ ਇਹ ਦੱਸ ਮੈਨੂੰ, ਮੈਂ ਇੱਕ ਗੱਲ ਦਾ ਜਵਾਬ ਦੇ, ਮਹੰਤਾਂ ਦੀ ਇੱਜ਼ਤ ਨਹੀਂ ਹੁੰਦੀ?
ਵਾਇਰਲ ਕੀਤੀ ਸਾਡੀ ਦੋਨਾਂ ਦਾ ਸਾਡਾ ਰਿਲੇਸ਼ਨ ਸੀ ਤਿੰਨ
ਯਾਰ ਰਿਲੇਸ਼ਨ ਪਹਿਲਾਂ ਸੀਗਾ ਹਨਾ, ਚੱਲ ਜੇ ਰਿਲੇਸ਼ਨ ਵਾ ਤੇ ਤੂੰ ਔਰਤ ਜਾਤ ਨੂੰ ਚੈਲੰਜ ਕਰੇਗਾ ਐਦਾਂ ਵੀ ਤੁਹਾਡੀ ਭੈਣ ਮੈਂ ਚੁੱਕ ਕੇ ਲੈ ਚੱਲਿਆ ਵਾਂ?
ਚੈਲੰਜ ਭਾਜੀ ਵੀਡੀਓ
ਇਹ ਸਲਵਾਕੀਆ ਵਾ ਯਾਰ। ਮੈਂ ਤੇਰੀਆਂ ਬਹੁਤ ਗੱਲਾਂ ਨਹੀਂ ਕਰਨੀਆਂ, ਜਿੱਦਾਂ ਇਹ ਵੀਡੀਓ ਬਣਾ ਕੇ ਪਾਈ ਆ ਨਾ ਉਦਾਂ।
ਵੀਰ ਜੀ, ਪਹਿਲਾਂ ਮੇਰੀ ਵੀ ਤੇ ਗੱਲ ਸੁਣ ਲਓ, ਮੇਰੀ ਵੀ ਗੱਲ।
ਹਾਂ ਭੈਣ ਬੋਲ। ਤੇਰਾ ਨੰਬਰ ਮੇਰੇ ਕੋਲ ਆ ਗਿਆ ਵਾ ਸਲਵਾਕੀਆ ਦੇ ਵਿੱਚ, ਤੈਨੂੰ ਪਤਾ ਤੇਰੇ ਨੰਬਰ ਤੋਂ ਤੇਰਾ ਸਲਵਾਕੀਆ ਦਾ ਨੰਬਰ ਆ, ਤੇਰੇ ਨੰਬਰ ਤੋਂ ਤੇਰਾ ਐਡਰੈਸ ਪਤਾ ਕਰਨਾ ਬਹੁਤ ਹੀ ਟਾਈਮ ਨਹੀਂ ਲੱਗਦਾ। ਵੈਸੇ ਦੇ ਵਿੱਚ ਦਸ ਮਿੰਟਾਂ 'ਚ ਤੇਰਾ ਮੈਂ ਐਡਰੈਸ ਪਤਾ ਕਰ ਸਕਦਾ ਵਾਂ। ਹਾਂ।
ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੋ ਇੱਕ ਦੋ ਚਾਰ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਉਹ ਬਿਲਕੁਲ ਸੱਚ ਹੈ। ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਵੀਡੀਓ ਦੋ ਸਾਲ ਪੁਰਾਣੀ ਹੈ, ਜੋ ਕਿ ਸਾਡਾ ਦੋ ਧਿਰਾਂ ਦਾ ਆਪਸੀ ਰੌਲਾ ਸੀ। ਜੋ ਕਿ ਵੀਡੀਓ ਦੇ ਵਿੱਚ ਦੱਸ ਰਿਹਾ ਹੈ ਉਹ ਇੱਕ ਲੜਕੀ ਹੈ। ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਲੜਕੀ ਨਹੀਂ ਹੈ, ਉਹ ਇੱਕ ਮਹੰਤ ਹੈ, ਉਸ ਦਾ ਨਾਮ ਮਾਇਆ ਹੈ।
ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ ਔਰ ਮੈਂ ਮਾਇਆ ਬਾਬਾ ਜੀ ਤੋਂ ਮਾਫੀ ਮੰਗਦਾ ਹਾਂ ਔਰ।